ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2024 ਦੇ ਕੈਂਡੀਡੇਟ ਤੇ 25 ਦੇ ਕੈਂਡੀਡੇਟਸ ਵੱਲੋਂ ਲੈ ਕੇ ਆਏ ਹਾਂ ਕਿ ਸਾਡੀ ਜਿਹੜੀ ਮਾਨ ਸਰਕਾਰ ਨੂੰ ਬੇਨਤੀ ਆ, ਅਗਰ ਕੋਈ ਵੀ ਅਫੀਸ਼ੀਅਲ ਇਸ ਵੀਡੀਓ ਨੂੰ ਦੇਖ ਰਿਹਾ ਜਾਂ ਕੋਈ ਬੱਚਾ ਕਿਸੇ ਵੀ ਅਫੀਸ਼ੀਅਲ ਦੇ ਕੰਟੈਕਟ 'ਚ ਹੋਵੇ ਜੋ ਗਵਰਨਮੈਂਟ ਦੇ ਵਿੱਚ ਹੋਵੇ, ਤਾਂ ਕਿਰਪਾ ਕਰਕੇ ਉਹਨਾਂ ਤੱਕ ਜਿਹੜਾ ਸਾਡਾ ਸੁਨੇਹਾ ਹੈ ਉਹ ਜ਼ਰੂਰ ਲਗਾਇਓ, ਕਿਉਂਕਿ ਇਸ ਵਾਰ ਜਿਹੜੀ 2025 ਦੀ ਮੈਰਿਟ ਹੈ ਉਹ ਇੰਨੀ ਜ਼ਿਆਦਾ ਹਾਈ ਗਈ ਆ, ਉਹਦੇ ਪਿੱਛੇ ਕੁਝ ਰੀਜ਼ਨ ਰਹੇ ਨੇ। ਉਹ ਰੀਜ਼ਨ ਵੀ ਮਤਲਬ ਕਿ ਵੈਲਿਡ ਰੀਜ਼ਨ ਰਹੇ ਨੇ, ਉਹ ਬੱਚਿਆਂ ਦੀ ਜ਼ਿੰਮੇਵਾਰੀ ਨਹੀਂ ਸੀ, ਉਹ ਸਰਕਾਰ ਦੀ ਜ਼ਿੰਮੇਵਾਰੀ ਸੀ। ਸਰਕਾਰ ਦੀ ਜ਼ਿੰਮੇਵਾਰੀ ਨਾਲ ਜਿਹੜੇ ਮੈਰਿਟ ਇੰਨੀ ਹਾਈ ਗਈ, 2024 ਦੇ ਬੱਚੇ ਜਿਹੜੇ ਹਜੇ ਤੱਕ ਵੇਟ ਕਰ ਰਹੇ ਨੇ ਫਿਲਹਾਲ ਕਿ ਉਹਨਾਂ ਦੀ ਭਰਤੀ ਨੂੰ 2 ਸਾਲ ਪੂਰੇ ਹੋ ਚੁੱਕੇ ਨੇ। ਫਰਵਰੀ ਦੇ ਵਿੱਚ ਜਾ ਕੇ ਉਹਨਾਂ ਦੀ ਭਰਤੀ ਨੂੰ ਮਤਲਬ ਕਿ 2 ਸਾਲ ਹੋ ਜਾਣਗੇ, 1 ਸਾਲ 10 ਮਹੀਨੇ ਜਿਹੜਾ ਹੈਗਾ ਭਰਤੀ ਦੇ ਪੇਪਰ ਮਤਲਬ ਨੋਟੀਫਿਕੇਸ਼ਨ ਆਏ ਨੂੰ ਹੋ ਚੁੱਕੇ ਨੇ, ਪਰ ਉਹਨਾਂ ਦੀ ਜੁਆਇਨਿੰਗ ਦਾ ਹਜੇ ਕੋਈ ਅਤਾ ਪਤਾ ਨਹੀਂ। ਉਹਨਾਂ ਦੀ ਜੁਆਇਨਿੰਗ ਨਾ ਹੋਣ ਦੇ ਕਾਰਨ, ਉਹਨਾਂ ਦਾ ਰਿਜ਼ਲਟ ਡਿਲੇ ਹੋਣ ਦੇ ਕਾਰਨ 2024 ਦੇ ਬੱਚਿਆਂ ਨੇ 2025 ਦੇ ਵਿੱਚ ਆ ਕੇ ਪੇਪਰ ਦਿੱਤਾ। ਉਹਨਾਂ ਦੇ ਪੇਪਰ ਜਦੋਂ ਉਹਨਾਂ ਨੇ ਪੇਪਰ ਦਿੱਤਾ ਤਾਂ ਉਹਨਾਂ ਦੇ ਜਿਹੜੇ ਹੈਗੇ ਮਤਲਬ ਕਿ ਜਿਹੜੇ ਬੱਚੇ 2024 ਦੇ ਵਿੱਚ ਸਿਲੈਕਟ ਸੀਗੇ, ਪਰ ਉਹਨਾਂ ਦੇ ਪੇਪਰ ਦੇਣ ਦੇ ਕਾਰਨ ਉਹ ਬੱਚੇ ਹੋਰ ਮਤਲਬ ਕਿ ਜ਼ਿਆਦਾ ਪੜ੍ਹੇ ਲਿਖੇ ਸੀ, ਪਹਿਲਾਂ ਤੋਂ ਮਤਲਬ ਕਿ ਤਿਆਰੀ ਕਰ ਰਹੇ ਸੀ, ਉਹਨਾਂ ਨੇ 2025 ਦੀ ਮੈਰਿਟ ਨੂੰ ਵੀ ਹਾਈ ਕੀਤਾ। ਅਤੇ ਇੱਕ ਪਹਿਲਾਂ ਜਿਹੜੀ ਸਭ ਤੋਂ ਪਹਿਲਾਂ ਮੇਰੀ ਬੇਨਤੀ 2024 ਦੀ ਕੈਂਡੀਡੇਟਸ ਨੂੰ ਹੈ ਕਿ ਅਗਰ ਤੁਹਾਡੀ ਜਿਹੜੀ ਹੈਗੀ ਆ 2024 ਦੇ ਵਿੱਚ ਤੁਸੀਂ ਸਿਲੈਕਟ ਹੋ ਤਾਂ ਪਲੀਜ਼ ਕਿਰਪਾ ਕਰਕੇ ਇੱਕ ਰਿਕੁਐਸਟ ਮੰਨ ਕੇ ਚੱਲਿਓ ਕਿ 2025 ਦੀ ਡੀਵੀ ਲਈ ਨਾ ਜਾਇਓ। ਅਤੇ ਦੂਜੀ ਗੱਲ ਜਿਹੜੀ ਆਪਾਂ ਮੇਨ ਮੁੱਦੇ 'ਤੇ ਆਉਂਦੇ ਹਾਂ, Punjab Police ਦੀ ਨਾ ਕੋਈ ਦੇਖੋ ਵੇਟਿੰਗ ਲਿਸਟ ਹੈ, ਠੀਕ ਹੈ, ਨਾ ਕੋਈ ਮਤਲਬ ਕਿ ਰਿਜ਼ਲਟ ਵੇਟਿੰਗ 'ਚ ਆਉਂਦਾ, ਨਾ ਕੋਈ ਇਹਦੀ ਹੋਰ ਵੀ ਇਸ਼ੂ ਨੇ ਵੀ ਮਤਲਬ ਦੁਬਾਰਾ ਲਿਸਟਾਂ ਆ ਜਾਂਦੀਆਂ ਨੇ, ਇਸ ਦਾ ਇਸ ਨੋਟੀਫਿਕੇਸ਼ਨ ਵਿੱਚ ਸਪੈਸ਼ਲ ਮੈਂਸ਼ਨ ਕੀਤਾ ਹੁੰਦਾ। ਤਾਂ ਹੁਣ ਅਗਰ ਦੇਖੋ ਜਿਹੜੀ ਮਾਨ ਸਰਕਾਰ ਆ ਉਹ ਬਾਰ-ਬਾਰ ਆਪਾਂ ਕਹਿ ਸਕਦੇ ਹਾਂ ਹਰੇਕ ਸਾਲ 2023 ਦੇ ਵਿੱਚ ਭਰਤੀ ਕੱਢੀ, ਠੀਕ ਹੈ, 2024 ਦੇ ਵਿੱਚ ਭਰਤੀ ਕੱਢੀ, 2025 ਦੇ ਵਿੱਚ ਭਰਤੀ ਕੱਢੀ। ਭਰਤੀਆਂ ਦਾ ਆਪਾਂ ਕੁੱਲ ਮਿਲਾ ਕੇ ਚੱਲੀਏ ਸਿਰਫ 23 ਵਾਲੀ ਹੀ ਪੂਰੀ ਹੋਈ ਆ, ਨਾ 24 ਵਾਲੀ ਪੂਰੀ ਹੋਈ, ਨਾ 25 ਵਾਲੀ ਪੂਰੀ ਹੋਣੀ ਹੈ ਜਿਹੜੇ ਹਿਸਾਬ ਤੋਂ ਤੁਹਾਡੇ ਹਾਲਾਤ ਨੇ। ਅਤੇ 26 ਵਾਲੀ ਜਿਹੜੀ ਤੁਸੀਂ 3400 ਪੋਸਟ ਕਿਹਾ ਉਹਦਾ ਵੀ ਲੱਗ ਰਿਹਾ ਵੀ ਕੋਈ ਮਤਲਬ ਕਿ ਅਤਾ ਪਤਾ ਨਹੀਂ ਹੋਣਾ। ਇੰਨੇ 27 'ਚ ਜਾ ਕੇ ਤੁਹਾਡਾ ਚੋਣ ਜਾਬਤਾ ਲੱਗ ਜੂਗਾ, ਚੋਣ ਜਾਬਤਾ ਕਰਕੇ ਤੁਸੀਂ 2024 ਦੇ ਕੈਂਡੀਡੇਟ ਬਿਠਾ ਰੱਖੇ ਨੇ ਅਤੇ 2026 26 ਵਾਲੀਆਂ ਵੋਟਾਂ ਜਿਹੜੀ ਹੈਗੀ ਪੋਸਟਾਂ, ਇਹ ਤਾਂ ਤੁਸੀਂ ਅਸੀਂ ਫਿਰ ਨਾ ਮੰਨ ਕੇ ਚੱਲੀਏ, ਠੀਕ ਹੈ। ਅਤੇ ਜਿਹੜੀ 2024 ਦੇ ਬੱਚੇ ਸੀਗੇ ਉਹਨਾਂ ਨੇ ਮਤਲਬ ਕਿ ਪੇਪਰ ਦਿੱਤਾ। ਇਹ ਹੁਣ ਜਿਹੜੀ ਤੁਸੀਂ ਮੈਰਿਟ ਦੇਖੋ ਤੁਸੀਂ ਡਾਕੂਮੈਂਟ ਸਕਰੂਟਨੀ ਦੀ 2024 ਦੀ ਕੀ ਰਹੀ ਅਤੇ 2025 ਦੀ ਕੀ ਰਹੀ। ਹੁਣ ਤੁਸੀਂ ਲਾ ਲਓ ਇੱਥੇ ਫੀਮੇਲ ਦੀ 61 ਗਈ ਸੀ, ਠੀਕ ਹੈ, 2024 ਦੇ ਵਿੱਚ, ਇਸ ਵਾਰ ਸਿੱਧਾ 77 ਮਾਰਕਸ ਗਈ ਹੈ। ਤੁਸੀਂ ਲਾ ਲਓ ਵੀ 9 ਤੇ ਮਤਲਬ ਕਿ 16 17 ਮਾਰਕਸ, ਠੀਕ ਹੈ, ਇਹ ਕੱਟ ਆਫ ਵਧੀ। ਅਤੇ ਮੁੰਡਿਆਂ ਦੀ ਕਿੰਨੀ ਵਧੀ? ਇਹ ਵਧੀ ਇਹ ਵੀ ਮਤਲਬ ਕਿ 10-11 ਨੰਬਰ ਵਧੀ, ਠੀਕ ਹੈ। ਇਹ ਤੋਂ ਬਾਅਦ EWS ਦੀ ਤਾਂ ਇਸ ਵਾਰ ਤਾਂ ਮਤਲਬ ਕਿ ਰਿਕਾਰਡ ਤੋੜ ਕੰਮ ਹੀ ਹੋਇਆ, ਠੀਕ ਹੈ। ਇਹ 20-22 ਨੰਬਰ ਇਹ ਵਧੀ ਹੈ। ਅਤੇ ਚਲੋ ਆਪਾਂ ਫੀਮੇਲਸ ਦੀ ਇਹ ਇੱਧਰ ਆ ਗਈ, ਠੀਕ ਹੈ, ਅਤੇ ਮੇਲ ਅਤੇ ਫੀਮੇਲਸ ਦੀ। ਅਤੇ ਇਹ ਤੋਂ ਬਾਅਦ ਆਪਾਂ ਚਲੋ ਆਪਾਂ ਇਹ ਚੀਜ਼ਾਂ ਬਾਰੇ ਗੱਲਬਾਤ ਨਹੀਂ ਕਰਨੀ, ਬਸ ਜਿਹੜੀ ਆਪਣੇ ਕੱਟ ਆਫ ਉਹ ਹਾਈ ਗਈ ਹੈ, ਠੀਕ ਹੈ। ਕਿਸੇ ਦੀ 10 ਨੰਬਰ ਕੈਟਾਗਰੀ ਦੀ ਬਾਗੀ, ਕਿਸੇ ਦੀ 22 ਨੰਬਰ ਬਾਗੀ, ਕਿਸੇ ਦੀ 5 ਨੰਬਰ ਬਾਗੀ। ਅਤੇ ਹੁਣ ਤੁਸੀਂ ਜਿਹੜੀ ਹੈਗੀ ਆ ਮਤਲਬ ਕਿ ਜਨਰਲ ਦੀ ਲਾ ਕੇ ਦੇਖੋ, ਇੱਥੇ 77 ਹੈ, ਇੱਥੇ 85 ਹੈ, ਠੀਕ ਹੈ। ਫੀਮੇਲਸ ਦੀ 65 ਸੀਗੀ 2024 ਦੇ ਵਿੱਚ, ਇਸ ਵਾਰ ਜਿਹੜੀ ਹੈਗੀ ਆ ਮਤਲਬ ਕਿ 80 ਤੱਕ ਵਗ ਗਈ। ਇਹ ਕੀ ਕਾਰਨ ਰਿਹਾ? ਕਾਰਨ ਇਹੀ ਰਿਹਾ ਕਿ 2024 ਦੇ ਬੱਚਿਆਂ ਨੇ 2025 ਦੇ ਵਿੱਚ ਪੇਪਰ ਦਿੱਤਾ। ਉਹ ਕਿਹਦੀ ਵਜ੍ਹਾ ਕਰਕੇ? ਉਹ ਸਰਕਾਰ ਦੀ ਲੇਟ ਕਰਨ ਦੀ ਵਜ੍ਹਾ ਕਰਕੇ। ਸਰਕਾਰ ਨੇ ਪਹਿਲਾਂ ਰਿਜ਼ਲਟ ਨਹੀਂ ਕੱਢਿਆ ਹੈਗਾ, ਉਹ ਸਰਕਾਰ ਦੀਆਂ ਮਤਲਬ ਕਿ ਆਪਾਂ ਖਾਮੀਆਂ ਕਹਿ ਸਕਦੇ ਹਾਂ ਇਸ ਚੀਜ਼ ਨੂੰ। ਤੁਸੀਂ ਰਿਜ਼ਲਟ ਨਹੀਂ ਦਿੱਤਾ ਟਾਈਮ 'ਤੇ, ਇਹ ਤੁਹਾਡੀ ਮਤਲਬ ਕਿ ਆਪਾਂ 100% ਸਰਕਾਰ ਦੀ ਗਲਤੀ ਹੈ ਕਿ 2024-25 ਦੇ ਬੱਚੇ ਜਿਹੜੇ ਜਿਨ੍ਹਾਂ ਦੇ 84-84 ਨੰਬਰ ਸੀ, ਹੁਣ ਜਨਰਲ ਕੈਟਾਗਰੀ ਦਾ ਕੋਈ ਜਿਹੜਾ ਵਿਦਿਆਰਥੀ ਉਹ 84 ਨੰਬਰ ਲਈ ਬੈਠਾ, ਉਹ ਆਪਦੇ ਆਪ ਨੂੰ ਸੇਫ ਮੰਨ ਰਿਹਾ ਸੀ, ਠੀਕ ਹੈ। ਪਰ ਤੁਹਾਡੀਆਂ ਸਰਕਾਰ ਦੀਆਂ ਇਹ ਖਾਮੀਆਂ ਕਰਕੇ ਉਹ ਬੱਚੇ ਨੂੰ ਹੁਣ ਭਰਤੀ 'ਚੋਂ ਬਾਹਰ ਹੋਣਾ ਪੈ ਰਿਹਾ। ਨਾ ਤੁਸੀਂ 2024 ਨੂੰ ਜੁਆਇਨਿੰਗ ਦੇਣੀ ਹੈ, ਠੀਕ ਹੈ, ਨਾ ਤੁਸੀਂ 2025 ਦਾ ਕੋਈ, ਤੁਸੀਂ ਉਹੀ ਗੱਲ ਹੈ, ਇੱਕ ਨਾਮ ਦੀਆਂ ਪੋਸਟਾਂ ਕੱਢ ਰਹੇ ਹੋ ਕਿ 1746 ਪੋਸਟਾਂ ਹਰੇਕ ਸਾਲ ਕੱਢ ਰਹੇ ਹਾਂ। 1746 ਪੋਸਟਾਂ ਕੱਢੇ ਦਾ ਕੀ ਫਾਇਦਾ? ਉਹ 1746 ਦੇ ਵਿੱਚ 1000 ਬੰਦਾ ਤਾਂ ਪਿਛਲੀ ਭਰਤੀ ਦਾ ਹੁੰਦਾ ਜਿਹਦੇ ਤੁਸੀਂ ਜੁਆਇਨਿੰਗ ਨਹੀਂ ਕਰਵਾਈ ਹੁੰਦੀ। ਉਹ ਗਾਹਾਂ ਆ ਕੇ ਪੇਪਰ ਦਿੰਦੇ ਨੇ ਵੀ ਪਤਾ ਨਹੀਂ ਪਿਛਲੇ ਸਾਲ ਵਾਲੀ ਭਰਤੀ ਸਿਰੇ ਚੜ੍ਹਨੀ ਆ ਜਾਂ ਨਾ, ਅਤੇ ਉਹ ਗਾਹਾਂ ਲਈ ਮੈਰਿਟ ਹਾਈ ਕਰ ਦਿੰਦੇ ਨੇ। ਜਦੋਂ ਡਾਕੂਮੈਂਟ ਦੀ ਸਕਰੂਟਨੀ ਦੀ ਹੁਣ ਜਿਵੇਂ ਹੋਊਗੀ, ਹੁਣ ਤੁਸੀਂ ਐਂ ਪਤਾ ਜੁਆਇਨਿੰਗ ਕਰਵਾ ਕੇ ਬਹਿ ਜਾਓ। ਤਾਂ ਇੱਕ ਤਾਂ ਸਾਡੀ ਕਿਰਪਾ ਕਰਕੇ ਇਹ ਬੇਨਤੀ ਹੈ ਸਰਕਾਰ ਨੂੰ ਕਿ ਜਿਹੜੀ ਇਹ ਡੀਵੀ ਲਿਸਟ ਹੈ ਇਹ ਵਾਪਸ ਲਈ ਜਾਵੇ, ਪਹਿਲਾਂ 2024 ਵਾਲੇ ਬੱਚਿਆਂ ਦੀ ਜੁਆਇਨਿੰਗ ਕਰਵਾਈ ਜਾਵੇ। ਪਹਿਲਾਂ ਜੁਆਇਨਿੰਗ ਕਰਵਾਓ 2024 ਵਾਲੇ ਬੱਚਿਆਂ ਦੀ, ਫਿਰ 2025 ਵਾਲੇ ਬੱਚਿਆਂ ਦੀ ਡੀਵੀ ਲਿਸਟ ਹੈ ਜਿਹੜੀ ਡੀਵੀ ਕੱਟ ਆਫ ਹੈ, ਇਹਨੂੰ ਦੁਬਾਰਾ ਜਿਹੜਾ ਹੈਗਾ ਰਿਵਾਈਜ਼ਡ ਕਰੋ ਅਤੇ ਇਹਨੂੰ ਦੁਬਾਰਾ ਕੱਢੋ, ਤਾਂ ਕਿ ਜਿਹੜੇ ਬੱਚੇ ਹੁਣ ਜਿਨ੍ਹਾਂ ਦੇ ਉਰੇ 80-80 ਨੰਬਰ, ਤੁਸੀਂ 85-85 ਨੰਬਰ ਕੱਟ ਆਫ ਚੜ੍ਹਾ ਰਹੀ ਹੈ, ਹੁਣ ਜਿਹਦੇ 85 ਪੁਆਇੰਟ, ਠੀਕ ਹੈ, 85.74 'ਤੇ ਗਈ, ਆਪਾਂ ਚਲੋ ਐਗਜ਼ਾਮਪਲ ਲੈ ਕੇ ਚੱਲਦੇ ਹਾਂ। ਹੁਣ ਜਿਹਦੇ 85.40 ਰਹਿ ਗਏ, ਉਹ 85 ਨੰਬਰ ਲੈ ਕੇ ਨਹੀਂ ਅਗਰ ਬੱਚਾ ਸਿਲੈਕਟ ਹੋ ਰਿਹਾ। ਆਪਾਂ ਚਲੋ ਉਹ ਗੱਲ ਮੰਨਦੇ ਹਾਂ ਵੀ ਇਸ ਵਾਰ ਚਲੋ ਪੇਪਰ ਸੌਖਾ ਸੀ, ਠੀਕ ਹੈ, ਇਸ ਵਾਰ ਪੇਪਰ ਸੌਖਾ ਸੀ, ਉਹ ਗੱਲਾਂ ਅੱਡ ਆਪਾਂ ਕੱਢ ਕੇ ਚੱਲਦੇ ਹਾਂ। ਅਗਰ ਪੇਪਰ ਸੌਖਾ ਸੀ ਤਾਂ ਉਹ ਸਾਰਿਆਂ ਲਈ ਸੌਖਾ ਸੀ, ਕਿਸੇ ਲਈ ਇਹ ਤਾਂ ਨਹੀਂ ਕਿ ਕਿਸੇ ਇੱਕ ਲਈ ਔਖਾ ਸੀਗਾ ਅਤੇ ਇੱਕ ਲਈ ਸੌਖਾ ਸੀਗਾ। ਪੇਪਰ ਸਾਰਿਆਂ ਲਈ ਸੌਖਾ ਸੀ, ਸਾਰਿਆਂ ਲਈ ਪੇਪਰ ਔਖਾ ਸੀਗਾ, ਸਿਲੇਬਸ ਸਾਰਿਆਂ ਲਈ ਸੇਮ ਸੀ। ਪਰ ਜਿਹੜੀ ਤੁਸੀਂ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਉਹ ਪੰਜਾਬ ਸਰਕਾਰ, ਤੁਸੀਂ ਉਹ ਆਪਣੀ ਜ਼ਿੰਮੇਵਾਰੀ ਨੂੰ ਤਾਂ ਸਮਝ ਸਕਦੇ ਹੋ। ਤੁਸੀਂ 2024 ਦੀਆਂ ਪੋਸਟਾਂ ਤੁਸੀਂ ਮਤਲਬ ਕਿ ਉਹਨਾਂ ਦੀ ਜੁਆਇਨਿੰਗ ਨਹੀਂ ਕਰਵਾਈ, ਅਤੇ ਹੋਰ PSSSB board ਤੁਹਾਡਾ ਉਹ ਵੀ ਤੁਹਾਡੇ ਹੱਥ 'ਚ ਹੈ। ਤੁਸੀਂ ਕਿਸੇ ਚੱਜ ਦੀ ਕੰਪਨੀ ਨੂੰ ਜਿਹੜਾ ਹੈਗਾ ਐਗਜ਼ਾਮਾਂ ਦਾ ਪੇਪਰਾਂ ਦਾ ਠੇਕਾ ਦਿਓ। ਆਹ ਹੁਣ TCS, ਚਲੋ ਆਪਾਂ ਇਹ ਚੀਜ਼ TCS ਦੀ ਮੰਨਦੇ ਹਾਂ ਕਿ ਉਹ ਟਾਈਮ ਸਿਰ ਪੇਪਰ ਲੈਂਦੀ ਹੈ, ਟਾਈਮ ਸਿਰ ਆਪਣਾ ਜਿਹੜਾ ਪ੍ਰੋਸੀਜਰ ਚਲਾਉਂਦੀ ਹੈ। ਉਹ TCS ਨੇ ਫਾਈਨਲ ਰਿਜ਼ਲਟ ਦੇਣਾ ਹੁੰਦਾ ਤੁਹਾਨੂੰ। ਇਹ ਤੋਂ ਬਾਅਦ ਜੁਆਇਨਿੰਗ ਦਾ ਕੰਮ ਸਾਰਾ ਪੰਜਾਬ ਸਰਕਾਰ ਦੇ ਹੱਥ 'ਚ ਰਹਿ ਜਾਂਦਾ, ਜੁਆਇਨਿੰਗ ਦਾ, ਮੈਡੀਕਲ ਦਾ। ਉਹ ਪੁਲਿਸ ਜਿਹੜਾ ਮਹਿਕਮਾ ਹੁੰਦਾ ਉਹ ਜੇ ਤੁਸੀਂ ਉਹਨਾਂ ਨੂੰ ਪੁਲਿਸ ਮਹਿਕਮੇ ਨੂੰ ਔਡਰ ਦਿਓਗੇ ਕਿ ਹਾਂ ਇੱਕ ਮਹੀਨੇ ਦੇ ਵਿੱਚ ਤੁਸੀਂ ਡਾਕੂਮੈਂਟ ਜਿਹੜੇ ਇਹ ਸਬਮਿਟ ਕਰਵਾਓ ਅਤੇ ਉਹਨਾਂ ਦਾ ਮੈਡੀਕਲ ਕਰਵਾਓ, ਉਹ ਕਿਉਂ ਨਾ ਕਰਵਾਉਣ? ਤੁਹਾਡੇ ਇਸ਼ਾਰਿਆਂ 'ਤੇ ਚੱਲਦੇ ਨੇ। ਤੁਸੀਂ ਇਹਨਾਂ ਨੂੰ ਮਤਲਬ ਕਿ ਕੋਈ ਹੁਕਮ ਨਹੀਂ ਦਿੰਦੇ। ਤੁਹਾਨੂੰ ਇਹ ਹੁੰਦਾ ਲੇਟ ਕਰੀਏ, ਤੁਹਾਡੀ ਤਨਖਾਹ ਬਚਦੀ ਹੈ ਮਹੀਨਿਆਂ ਦੀ, ਤੁਹਾਡੀ ਵਾਹ ਵਾਹ ਹੁੰਦੀ ਹੈ, ਤੁਸੀਂ ਵੋਟਾਂ ਵੇਲੇ ਜੁਆਇਨਿੰਗ ਕਰਵਾਉਣੀ ਆ ਤਾਂ ਜਿਹੜੀ ਹੈਗੀ ਤੁਹਾਨੂੰ ਤੁਸੀਂ ਆਪਣੀ ਚੰਗੀ ਖੱਟਣੀ ਹੈ, ਤੁਸੀਂ ਚੰਗੀ ਤਾਂ ਖੱਟ ਰਹੇ ਹੋ। ਉਹ ਜਿਹੜਾ ਤੁਸੀਂ ਹਰਾ ਪੈੱਨ, ਮਾਨ ਸਾਹਿਬ ਤੁਸੀਂ ਕਹਿੰਦੇ ਸੀ ਕਿ ਹਰਾ ਪੈੱਨ ਤੁਸੀਂ ਚਲਾਉਣਾ ਨੌਕਰੀਆਂ ਲਈ, ਉਹ ਨੌਕਰੀਆਂ ਲਈ ਨਹੀਂ, ਹੁਣ ਤੁਸੀਂ ਧਰਨਿਆਂ ਲਈ ਚਲਵਾ ਰਹੇ ਹੋ, ਠੀਕ ਹੈ। ਕੋਈ ਇੱਕ ਭਰਤੀ ਗਿਣਾ ਦਿਓ, ਤੁਹਾਡੇ 3, 4, 3, 3.5 ਸਾਲ ਵਾਂਗੂ ਹੋਣ ਵਾਲੇ ਆ, ਠੀਕ ਹੈ, ਸਰਕਾਰ ਦੇ। ਤੁਸੀਂ ਇੱਕ ਭਰਤੀ ਗਿਣਾ ਦਿਓ ਜਿਹਦੇ ਵਿੱਚ ਧਰਨਾ ਲਾਇਆ ਹੋਵੇ। ਅਗਰ ਕੋਈ ਵੀ ਬੱਚਾ ਦੇਖ ਰਿਹਾ ਹੋਵੇ, ਜਿਹਨੇ ਕੋਈ ਕਿਸੇ ਨੇ ਜੋਬ ਲਈ ਹੋਵੇ ਜਾਂ ਕਿਸੇ ਦਾ ਪੇਰੈਂਟਸ ਜਿਹੜੇ ਹੈਗੇ ਦੇਖ ਰਹੇ ਹੋਣ, ਅਤੇ ਕੋਈ ਜਿਹਦਾ ਬੱਚਾ ਬਿਨਾਂ ਧਰਨੇ ਤੋਂ ਨੌਕਰੀ ਲੈ ਗਿਆ ਹੋਵੇ, ਉਹ ਇੱਕ ਬੱਚਾ ਵੀ ਕਮੈਂਟ ਕਰ ਦਿਓ, ਠੀਕ ਹੈ, ਅਸੀਂ ਮੰਨ ਜਾਂਗੇ ਵੀ ਹਾਂ ਅਸੀਂ ਗਲਤ ਆਂਗੇ। ਕੋਈ ਤੁਹਾਡੀਆਂ ਤੁਸੀਂ 10-12 ਜੁਆਇਨਿੰਗਾਂ ਦੇ ਤੀਆਂ ਹੋਣੀਆਂ ਅਤੇ ਉਹਨਾਂ 'ਚੋਂ ਵੀ ਕੁਛ ਭਰਤੀਆਂ ਪਿਛਲੀਆਂ ਸੀਗੀਆਂ ਅਤੇ ਤੁਹਾਡੇ ਵਾਲੀਆਂ ਤੁਹਾਡੀ 3 ਸਾਲਾਂ ਦੀ ਸਰਕਾਰ ਦੇ ਵਿੱਚ PSSB board ਨੇ, ਸੋਰੀ, ਇੱਕ ਵੀ ਪੇਪਰ ਨਹੀਂ ਨੇਪਰੇ ਚੜ੍ਹਿਆ, ਸਿਰਫ ਇੱਕ ਲੇਬਰ ਇੰਸਪੈਕਟਰ ਦਾ। ਨਾ ਤੁਹਾਡੀ PSSB clerk ਦੀ ਟਾਈਪਿੰਗ ਆਈ ਅਤੇ ਤੁਸੀਂ ਜੇਲ੍ਹ ਵਾਰਡਨ ਦਾ ਪੇਪਰ ਲਿਆ ਸੀ 2024 ਦੇ ਵਿੱਚ, ਉਹਦਾ ਹਾਲੇ ਫਿਜ਼ੀਕਲ ਹੁਣ ਲਿਆ ਉਹ। ਇਸ ਤੋਂ ਬਾਅਦ ਤੁਸੀਂ ਉਹਦਾ ਜੁਆਇਨਿੰਗ ਕਦੋਂ ਕਰਵਾਓਗੇ? ਤੁਸੀਂ ਸਾਲ ਬਾਅਦ ਫਿਜ਼ੀਕਲ, ਸਾਲ ਕੀ ਡੇਢ ਸਾਲ ਬਾਅਦ ਫਿਜ਼ੀਕਲ ਲਿਆ ਅਤੇ ਤੁਸੀਂ ਡੇਢ ਸਾਲਾਂ ਬਾਅਦ ਜਾ ਕੇ ਜੁਆਇਨਿੰਗ ਦਾ ਦੇਖੋਗੇ, ਉਦੋਂ ਤੁਸੀਂ ਤੁਹਾਡਾ ਚੋਣ ਜਾਬਤਾ ਲੱਗ ਜੂਗਾ, ਸਰਕਾਰ ਦਾ ਕੀ ਪਤਾ ਬਣੇ ਨਾ ਬਣੇ। ਅਤੇ ਜਿਹੜਾ ਹੈਗਾ ਉਹ ਪੇਪਰ ਤੁਸੀਂ ਵਿੱਚ ਰੋਲਤਾ। BDO ਦਾ ਪੇਪਰ ਸੀਗਾ, BDO ਦਾ ਪੇਪਰ ਬਹੁਤ ਟਾਈਮ ਪਹਿਲਾਂ ਦਾ, ਤੁਸੀਂ ਕਹਿੰਦੇ ਸੀ BDO ਦੀਆਂ ਪੋਸਟਾਂ ਕੱਢਾਂਗੇ, ਨਾ ਤੁਹਾਡੀ BDO ਦੀਆਂ ਪੋਸਟਾਂ ਆਈਆਂ। ਤੁਸੀਂ ਕਹਿੰਦੇ ਸੀ patwari ਦੀਆਂ ਪੋਸਟਾਂ ਕੱਢਾਂਗੇ, ਨਾ ਤੁਹਾਡੀ patwari ਦਾ ਆਇਆ। 1001 ਦਾ ਨੋਟਿਸ ਤੁਸੀਂ ਪਾਸ ਕਰਕੇ ਛੱਡਤਾ, ਠੀਕ ਹੈ। ਆਹ ਹੁਣ PSSB board ਨੇ 15 ਪੇਪਰ ਇਕੱਠੇ ਕਰਤੇ ਅਤੇ ਉਹ 3-4 ਦਿਨਾਂ ਦੇ ਵਿੱਚ ਪੇਪਰ ਨੇ, ਪੇਪਰ ਇੱਕ ਦੇ ਉਹ ਬੱਚਾ, ਫੀਸ ਉਹਨੇ 15,000 15 ਪੇਪਰਾਂ ਦੀ ਭਰ ਰੱਖੀ ਆ। ਕਿੱਥੋਂ ਦਾ ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ ਕਿ ਕਿਹੜੇ ਪਾਸਿਓਂ ਤੁਸੀਂ ਸਹੀ ਕੰਮ ਕਰ ਰਹੇ ਹੋ ਬੱਚਿਆਂ ਦੇ? ਤੁਸੀਂ ਬੱਚਿਆਂ 'ਤੇ ਮੈਂਟਲੀ ਪ੍ਰੈਸ਼ਰ ਪਾ ਰਹੇ ਹੋ। ਇੰਨੀ ਇੰਨੀ ਮੈਰਿਟ ਹਾਈ ਗਈ, ਮੈਰਿਟ ਹਾਈ ਤਾਂ ਨਹੀਂ ਗਈ ਕਿ ਜਿਹੜੇ ਹੈਗੇ ਬੱਚੇ ਮਤਲਬ ਕਿ ਜ਼ਿਆਦਾ ਪੜ੍ਹ ਰਹੇ ਸੀ ਜਾਂ ਕੁਛ ਬੱਚੇ ਘੱਟ ਪੜ੍ਹ ਰਹੇ ਸੀ, ਹੁਣ ਘੱਟ ਪੜ੍ਹੇ ਵਾਲੇ ਬੱਚੇ ਪਛਤਾ ਰਹੇ ਨੇ। ਹੁਣ ਜਿਹੜੇ 84 85 ਨੰਬਰ ਲਈ ਬੈਠੇ ਨੇ, ਉਹ ਵੀ ਪਛਤਾਈ ਜਾਂਦੇ ਨੇ ਵੀ ਅਸੀਂ ਤਾਂ ਜੀ ਜਾਨ ਲਾ ਕੇ ਪੜ੍ਹਿਆ। ਹੁਣ 85 ਨੰਬਰ ਯਾਰ ਤੁਸੀਂ ਸੋਚ ਕੇ ਦੇਖੋ, ਜਿਹਦੇ 85.40 ਨੰਬਰ ਨੇ, 85.45 ਨੰਬਰ ਨੇ, ਉਹ ਬੱਚਾ ਯਾਰ ਕੀ ਸੋਚੀ ਜਾਂਦਾ ਹੋਊ ਵੀ ਮੈਂ ਹੁਣ ਕੀ ਕਰਾਂਗੀ, ਜਦੋਂ ਅਸੀਂ 85 ਨੰਬਰਾਂ ਵਾਲਾ ਬੱਚਾ ਸੇਫ ਨਹੀਂ ਹੈਗਾ। ਤਾਂ ਸਾਡੀ ਕਿਰਪਾ ਕਰਕੇ ਬੇਨਤੀ ਹੈ ਕਿ ਇੱਕ ਤਾਂ ਇਹ ਇੱਕ ਰੀਜਨ ਤਾਂ ਇਹ ਹੈ ਕਿ ਜਿਹੜਾ ਹੈਗਾ ਮਤਲਬ ਕਿ 2024 ਵਾਲੇ ਬੱਚਿਆਂ ਦੀ ਜੁਆਇਨਿੰਗ ਨਾ ਹੋਣ ਕਰਕੇ ਇਹ ਲੇਟ ਹੋਇਆ। ਦੂਜਾ ਰੀਜ਼ਨ ਮੈਂ ਤੁਹਾਨੂੰ ਇੱਕ ਜਿਹੜਾ ਵੈਲਿਡ ਰੀਜ਼ਨ ਹੋਰ ਦਿੰਦਾ, ਅਗਰ ਤੁਸੀਂ ਇਹ ਚੀਜ਼ ਨਹੀਂ ਮੰਨਣੀ ਤਾਂ ਕਿਰਪਾ ਕਰਕੇ ਇਹ ਚੀਜ਼ ਜ਼ਰੂਰ ਮੰਨੋ ਕਿ ਹੁਣ ਜਿਹੜੇ ਬੱਚੇ ਨੇ BA ਵਾਲੇ, ਜਿਹੜੇ ਆਪਣੇ ਪਲੱਸ 2 ਤੋਂ ਬਾਅਦ ਜਿਨ੍ਹਾਂ ਨੇ BA ਦੇ ਵਿੱਚ ਐਡਮਿਸ਼ਨ ਕਰਵਾਈ ਹੋਈ ਸੀ, ਕਿਸੇ ਦੇ ਫਸਟ ਸੈਮ ਦੇ, ਕਿਸੇ ਦੇ ਥਰਡ ਸੈਮ ਦੇ, ਠੀਕ ਹੈ, ਅਤੇ ਫਿਫਥ ਸੈਮ ਦੇ, ਤੁਹਾਡੀ DV ਹੈਗੀ 27 ਤੋਂ ਲੈ ਕੇ ਸ਼ਾਇਦ, ਹਾਂ 27 ਤੋਂ ਲੈ ਕੇ ਕੁਛ 5 ਤਰੀਕ ਤੱਕ ਆ, ਠੀਕ ਹੈ। ਇਹਨਾਂ ਦਿਨਾਂ ਦੇ ਵਿੱਚ ਬੱਚਿਆਂ ਦੇ BA ਦੇ ਜਾਂ ਕੋਈ ਹੋਰ ਡਿਗਰੀਆਂ ਕਰ ਰਹੇ ਨੇ, ਉਹਨਾਂ ਦੇ ਐਗਜ਼ਾਮ ਵੀ ਨੇ।
ਤਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਤਾਂ ਧਿਆਨ 'ਚ ਰੱਖੋ। ਫਿਰ ਤੁਸੀਂ ਕਹੋਗੇ ਕਿ ਡੀਵੀ ਦੀ ਜਿਹੜੀ ਡੇਟ ਆ ਉਹ ਨਹੀਂ ਰੀਸ਼ਡਿਊਲ ਹੁੰਦੀ। ਪਹਿਲਾਂ ਤੁਸੀਂ ਫਿਜ਼ੀਕਲ ਵੇਲੇ ਵੀ ਮੈਂਸ਼ਨ ਕਰਿਆ ਹੋਇਆ ਸੀ ਕਿ ਜਿਹੜੀ ਫਿਜ਼ੀਕਲ ਦੀ ਡੇਟ ਆ ਉਹ ਨਹੀਂ ਰੀਸ਼ਡਿਊਲ ਹੁੰਦੀ। ਤਾਂ ਕਿਰਪਾ ਕਰਕੇ ਸਾਡੀ ਬੇਨਤੀ ਆ ਕਿ ਇਹ ਦੋ ਚੀਜ਼ਾਂ ਨੂੰ ਮੰਨੋ। ਇੱਕ ਤਾਂ ਪਹਿਲਾਂ 2024 ਦੀ ਜੁਆਇਨਿੰਗ ਕਰਵਾਓ, 2024 ਦੀ ਜੁਆਇਨਿੰਗ ਤੋਂ ਬਾਅਦ 2025 ਦੀ ਡੀਵੀ ਲਿਸਟ ਨੂੰ ਰਿਵਾਈਜ਼ ਕਰੋ, ਡੀਵੀ ਲਿਸਟਾਂ ਨੂੰ ਰਿਵਾਈਜ਼ ਕਰੋ, ਡੀਵੀ ਕੱਟ ਆਫ ਨੂੰ ਰਿਵਾਈਜ਼ ਕਰੋ ਅਤੇ ਇਹਨੂੰ ਜਿਹੜਾ ਹੈਗਾ ਲੇਟ ਕਰੋ। ਇੱਕ ਮਤਲਬ ਕਿ ਜਿਹੜੇ ਬੱਚਿਆਂ ਦੇ ਹੁਣ ਥਰਡ ਸੈਮ ਦੇ, ਫਸਟ ਸੈਮ ਦੇ ਅਤੇ ਫਿਫਥ ਸੈਮ ਦੇ ਪੇਪਰ ਚੱਲ ਰਹੇ ਨੇ ਫਾਈਨਲ, ਠੀਕ ਹੈ, ਉਹ ਫਾਈਨਲ ਪੇਪਰ ਇਹਨਾਂ ਦਿਨਾਂ ਦੇ ਵਿੱਚ ਸਟਾਰਟ ਹੋਣਗੇ, 27 ਤਰੀਕ ਤੋਂ ਸਟਾਰਟ ਨੇ। ਹੁਣ 27 ਤਰੀਕ ਤੋਂ ਕਿਸੇ ਬੱਚੇ ਦੇ ਪੇਪਰ ਹੈ ਅਤੇ ਕਿਸੇ ਬੱਚੇ ਦੀ ਡੀਵੀ ਹੈ। ਹੁਣ ਪੇਪਰ ਵੀ ਦੇਣਾ ਜ਼ਰੂਰੀ ਹੈ ਅਤੇ ਡੀਵੀ ਵੀ ਦੇਣੀ ਜ਼ਰੂਰੀ ਹੈ। ਤਾਂ ਕਿਰਪਾ ਕਰਕੇ ਕਿਉਂਕਿ ਹੁਣ ਜਿਹੜੇ ਬੱਚੇ ਬਾਰਡਰ ਲਾਈਨ 'ਤੇ ਨੇ ਉਹਨਾਂ ਨੂੰ ਇਹ ਹੋਊਗਾ ਵੀ ਹਾਂ ਯਾਰ ਪੇਪਰ ਛੱਡਤਾ, ਡੀਵੀ ਵੀ ਜ਼ਰੂਰੀ ਹੈ, ਜਾਂ ਫਿਰ ਅਗਲਾ ਪੇਪਰ ਛੱਡ ਦੇ ਅਤੇ ਡੀਵੀ 'ਚੋਂ ਫਾਈਨਲ ਦੀ ਕੱਟ ਆਫ 'ਚੋਂ ਰਹਿ ਜੇ ਅਤੇ ਅਗਲਾ ਕਹੂ ਨਾਲੇ ਪੇਪਰ ਛੱਡਤਾ ਨਾਲੇ ਇੱਧਰ ਨਹੀਂ ਹੋਇਆ, ਅਗਲੇ ਦੀ ਰੀਪੇਅਰ ਉਹ ਆਉਂਦੀ ਹੈ, ਠੀਕ ਹੈ। ਤਾਂ ਕਿਰਪਾ ਕਰਕੇ ਸਾਡੀ ਬੇਨਤੀ ਇਹਨਾਂ ਦੋਹਾਂ ਰੀਜ਼ਨਾਂ ਨੂੰ ਐਜ਼ ਏ ਪ੍ਰੂਫ ਤੁਸੀਂ ਵੈਲਿਡ ਚੀਜ਼ ਮੰਨੋ ਅਤੇ ਇਹਨਾਂ ਨੂੰ ਜਿਹੜਾ ਹੈਗਾ ਮਤਲਬ ਕਿ ਡੀਵੀ ਨੂੰ ਲੇਟ ਕਰੋ ਅਤੇ 2024 ਨੂੰ ਜੁਆਇਨਿੰਗ ਦਿਓ ਅਤੇ 2025 ਦੀਆਂ ਲਿਸਟਾਂ ਨੂੰ ਰਿਵਾਈਜ਼ ਕਰੋ, ਤਾਂ ਦੁਬਾਰਾ ਰਿਜ਼ਲਟ ਆਵੇ, ਤਾਂ ਜਿਹੜੇ ਹੈਗੇ ਜਿਹੜੇ ਬੱਚੇ ਸਹੀ ਮਤਲਬ ਕਿ ਐਲੀਜੀਬਲ ਨੇ ਉਹ ਆ ਸਕਣ, ਠੀਕ ਹੈ। ਅਤੇ ਬਸ ਜਿਹੜੀ ਅੱਜ ਦੀ ਆਪਣੀ ਵੀਡੀਓ ਸੀ ਸਿਰਫ ਇੰਨੀ ਸੀ, ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਵੱਧ ਤੋਂ ਵੱਧ ਜਿਹੜੇ ਤੁਹਾਡੇ ਨਾਲ ਦੋਸਤ ਮਿੱਤਰ ਨੇ 2025 ਵਾਲੇ, 2024 ਵਾਲੇ, ਉਹਨਾਂ ਨਾਲ ਸ਼ੇਅਰ ਕਰਿਓ, ਤਾਂ ਜੋ ਜਿਹੜਾ ਹੈਗਾ ਕੋਈ ਇਸ ਚੀਜ਼ 'ਤੇ ਕਾਰਵਾਈ ਕਰਵਾਈ ਜਾ ਸਕੇ, 2024 ਵਾਲਿਆਂ ਨੂੰ ਜੁਆਇਨਿੰਗ ਜਿਹੜੀ ਹੈਗੀ ਦਿੱਤੀ ਦਵਾਈ ਜਾ ਸਕੇ ਅਤੇ 2025 ਵਾਲਿਆਂ ਦਾ ਜਿਹੜਾ ਡੀਵੀ ਦਾ ਰਿਜ਼ਲਟ ਹੈ ਉਸ ਨੂੰ ਜਿਹੜਾ ਹੈਗਾ ਮਤਲਬ ਕਿ ਰਿਵਾਈਜ਼ ਕਰਵਾਇਆ ਜਾ ਸਕੇ, ਉਹ ਕੱਟ ਆਫ ਨੂੰ ਰਿਵਾਈਜ਼ ਕਰਵਾਇਆ ਜਾ ਸਕੇ। ਅਤੇ ਬਾਕੀ ਮੈਂ ਉਮੀਦ ਕਰਦਾ ਜਿਹੜਾ ਹੈਗਾ ਅੱਜ ਦੀ ਆਪਣੀ ਵੀਡੀਓ ਕੋਈ ਰੰਗ ਲੈ ਕੇ ਆਊਗੀ, ਕੋਈ ਇਸ ਬਾਰੇ ਕੋਈ ਮਹਿਕਮੇ ਦਾ ਕੋਈ ਅਫੀਸ਼ੀਅਲ ਬੰਦਾ ਇਸ ਵੀਡੀਓ ਨੂੰ ਦੇਖੂਗਾ ਅਤੇ ਜਿਹੜਾ ਆਪਣਾ ਮੈਸੇਜ ਕਨਵੇ ਹੋਊਗਾ ਸਾਰਿਆਂ ਤੱਕ। ਅਤੇ ਬਾਕੀ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.